ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ। ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ, ਪਰ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਤੁਸੀਂ ਕੋਈ ਜਨਤਕ, ਮੈਂ ਉਹਨਾਂ ਦੀ ਭਾਵਾਂ, ਮੈਂ ਉਹਨਾਂ ਦੇ ਦਰਸ਼ਨ ਕਰਾਂ। ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗਲਤ ਹਵਾਵਾਂ ਉੱਠ ਰਹੀਆਂ ਨੇ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ। ਸਰੀਰਕ ਤੌਰ ਤੇ ਭਾਵੇਂ ਡਾਊਨ ਨੇ, ਪਰ ਮਾਨਸਿਕ ਤੌਰ ਤੇ ਪੂਰੇ ਕਾਇਮ ਨੇ। ਉਹ ਆਪਦੇ ਉਸ ਇਸ਼ੂਆਂ ਤੇ ਕਾਇਮ ਨੇ। ਮੈਂ ਉਹ ਗੱਲ ਫੇਰ ਦੁਹਰਾ ਦਿਆਂ, ਉਹ ਵਾਰ-ਵਾਰ ਇਹੀ ਕਿਹਾ ਕਿ ਮ- ਸਾਨੂੰ ਕਹਿੰਦਾ ਰਿਹਾ ਬਈ ਇੱਥੋਂ ਮੈਨੂੰ ਪੁਲਿਸ ਹਵਾਲੇ ਨਾ ਕਰਨ ਦਿਓ, ਮੋਰਚਾ ਜਿੱਤਾਂਗੇ, ਚੜ੍ਹਦੀ ਕਲਾ 'ਚ ਹੈ, ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਸ ਮੋਰਚੇ ਨੂੰ ਅੱਗੇ।
ਵਜੇ ਤੱਕ ਮੁਕੰਮਲ ਪੰਜਾਬ ਬੰਦ ਰਹੂਗਾ। ਜਿਹੜੀ ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ, ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ। ਉਹਨਾਂ 'ਚ ਅਧਿਆਪਕ, ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ, ਬਿਜਲੀ ਕਾਮੇ, ਆਸ਼ਾ ਵਰਕਰ, ਟੋਲ ਪਲਾਜ਼ਾ ਦੇ ਮੁਲਾਜ਼ਮ, ਮਜ਼ਦੂਰ ਯੂਨੀਅਨ, ਇਸ ਤਰੀਕੇ ਨਾਲ ਨੰਬਰਦਾਰ ਯੂਨੀਅਨ, ਸਰਪੰਚਾਂ ਦੀਆਂ ਯੂਨੀਅਨ, ਸਾਬਕਾ ਸੈਨਿਕ, ਜਲ ਸਪਲਾਈ, ਵਿਦਿਆਰਥੀ ਯੂਨੀਅਨ, ਪ੍ਰੋਫੈਸਰ, ਇਸ ਇੱਥੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ, ਇਹ ਤੋਂ ਅਗਾਂਹ ਜਿਹੜੀ ਵਪਾਰ ਮੰਡਲ ਵਾਲੇ, ਉਦੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ। ਡੇਅਰੀ ਯੂਨੀਅਨ, ਮਤਲਬ ਕੁੱਲ ਮਿਲਾ ਕੇ ਅੱਡ ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ, ਉਹ ਤਕਰੀਬਨ ਉਹਨਾਂ ਦੀਆਂ ਵੀਹ ਵੀਹ ਜਥੇਬੰਦੀਆਂ ਦੇ ਏਕਤਾ ਮੰਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ, ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ ਉਹ ਆਪ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਲਈ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ। ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ੍ਹ ਤਿੰਨ ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਲੀਡਰਸ਼ਿਪ, ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ, ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ ਜਿੱਥੇ ਸਾਡੀ ਮਦਦ ਦੀ ਲੋੜ ਹੋਊ, ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੋਗੰਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ, ਜਿਹੜੇ ਟੋਲ ਪਲਾਜ਼ਾ ਕੱਟਣ ਤੋਂ ਪਹਿਲਾਂ ਇੱਕ ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ ਤੀਹ ਨੂੰ ਪੰਜਾਬ ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਤੋਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ, ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ। ਇਹ ਇਹ ਆ। ਦੂਸਰਾ, ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫੋਰਮਾਂ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ, ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਉਹਨਾਂ ਨੂੰ ਅਪੀਲ ਆ ਵੀ ਉਹ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ, ਲੋਕ ਗਾਇਕਾਂ ਨੂੰ ਅਪੀਲ ਹੈਗੀ ਆ, ਸਾਡੀ ਬੁੱਧੀਜੀਵੀਆਂ ਨੂੰ ਅਪੀਲ ਆ। ਔਰ ਇਸ ਤਰੀਕੇ ਨਾਲ ਅਸੀਂ ਬੁੱਧੀਜੀਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ ਤੀਹ ਦਾ ਬੰਦ ਦਾ ਸੱਦਾ ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸੁਨੇਹਾ ਲਾ ਕੇ ਕਰਨ। ਸਾਨੂੰ ਪੂਰੀ ਆਇਆ, ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਮੁਹਿੰਮ ਬਣਾ ਰਹੇ ਹਾਂ, ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ ਤਿੰਨ ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ। ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜ ਗਈਆਂ ਨੇ ਔਰ ਉਹ ਆਪ ਖੁਦ ਬੰਦ ਕਰਨਗੇ, ਔਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ, ਔਰ ਲਗਭਗ ਪੰਜਾਬ ਦੇ ਵਿੱਚ ਜਿਹੜੀ ਸੜਕਾਂ ਆਵੀ ਜਾਈ ਦੇ ਜਿਹੜੇ ਮੋਰਚੇ ਹੋਣਗੇ, ਬਾਈ ਤੇਈ ਤਾਂ ਜਲਿਆ, ਇਹ ਲਿਖ ਲਓ ਸੈਂਕੜੇ ਥਾਵਾਂ ਤੇ ਹੋਣਗੇ। ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ। ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ ਵੀਹ ਕਰ ਲਏ ਇੱਕ ਥਾਂ ਤੇ, ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਊਗੀ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੋ ਇਹ ਇੱਕ ਕਹਿਣ ਦਾ ਕਹਿ ਲਓ ਪੰਜਾਬੀ ਵਿੱਚ ਸਰਬ ਵਿਆਪਕ ਪੰਜਾਬ ਬੰਦ ਸਾਬਤ ਹੋਊਗਾ, ਔਰ ਇਹ ਪੰਜਾਬ ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਨੂੰ ਮੰਨਣ। ਔਰ ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੋਰਚਿਆਂ ਨਾਲ ਮੁਹੱਬਤ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾਲ ਸਮਰਥਨ ਆ, ਔਰ ਅੱਜ ਅਸੀਂ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਇਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ, ਇਹ ਕਾਰਪੋਰੇਟ ਦਾ ਹਮਲਾ ਛੋਟੀ ਦੁਕਾਨਦਾਰੀ ਤੇ ਆ, ਜਿਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ, ਜਿਵੇਂ ਆਨਲਾਈਨ ਵਪਾਰ ਹੋ ਰਿਹਾ, ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਮਿਸਤਰੀ ਆ ਉਹ ਵੱਡੀ ਇੱਟ ਲੈ ਕੇ ਆ ਰਿਹਾ, ਮਸ਼ੀਨਾਂ ਕੱਲ ਨੂੰ ਬਿਲਡਿੰਗਾਂ ਬਣਾਇਆ ਜਾਣਗੀਆਂ, ਖੇਤੀ ਵਿੱਚ ਵੀ ਰੋਬੋਟ ਆ ਰਹੇ ਆ, ਕੰਮ ਵਿੱਚ ਵੀ ਰੋਬੋਟ ਆ ਰਹੇ, ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਦਿਆ ਜਾ ਰਿਹਾ। ਆ ਮੁਲਾਜ਼ਮ ਬੈਠੇ ਆ, ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀਕਰਨ ਦਾ ਹਮਲਾ ਹੋ ਚੁੱਕਾ, ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਅਸਾਮੀਆਂ ਖਾਲੀ ਆ। ਮੈਂ ਜਾਨ ਜ਼ਿਆਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ, ਔਰ ਮੈਂ ਹੁਣ ਇੱਧਰ ਸਾਡੇ ਆਗੂ ਹਾਂ ਅਮਿਤੋਜ ਮਾਨ ਜੀ ਗੱਲ ਕਰ ਲੈਣ, ਫਿਰ ਸਾਡੇ ਮੁਲਾਜ਼ਮ ਵੀਰ ਗੱਲ ਕਰਨਗੇ।
ਅਮਿਤੋਜ ਮਾਨ ਜੀ।
ਧੰਨਵਾਦ ਜੀ। ਮੈਂ ਆ ਜਾਓ, ਨਹੀਂ ਕੋਈ ਨਹੀਂ, ਕੋਈ ਨਹੀਂ,
ਤੁਸੀਂ ਬੈਠੇ ਰਹੋ।
ਚਲੋ ਉਰੇ ਨੂੰ ਹੋ ਜਾ, ਵਿਚਾਲੇ ਹੋ ਜਾ।
ਇੱਧਰ ਆ ਜਾਓ ਫਿਰ ਤੁਸੀਂ।
ਕੋਈ ਨਹੀਂ।
ਮੈਂ ਨਾ ਇੱਕ ਜਿਵੇਂ ਮੰਗਾਂ ਬਾਰੇ ਤੇ ਬਾਕੀ ਗੱਲਾਂ ਤਾਂ ਹੋ ਗਈਆਂ, ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਚਾਹੇ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ ਪੰਜਾਬ ਗਵਰਨਮੈਂਟ ਹੋਵੇ, ਇਹ ਇੰਤਜ਼ਾਰ ਕੀ ਕਰ ਰਹੇ ਨੇ, ਕਿਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਜਾਂ ਤਾਂ ਉੱਠ ਪੈਣ ਤੇ ਜਾਂ ਸ਼ਹੀਦ ਹੋ ਜਾਣ? ਕੀ ਇਹ ਰਵੱਈਆ ਸਰਕਾਰਾਂ ਦਾ ਰਵੱਈਆ ਹੁੰਦਾ ਹੈ?
ਜਿਵੇਂ ਹੁਣੇ ਕਾਕਾ ਜੀ ਹੋਰਾਂ ਨੇ ਗੱਲ ਕੀਤੀ ਕਿ ਕੱਲ ਪੰਜਾਬ ਗਵਰਨਮੈਂਟ, ਮਤਲਬ ਮੁੱਖ ਮੰਤਰੀ ਆਸਟ੍ਰੇਲੀਆ ਜਾਂਦੇ ਨੇ ਤੇ ਬਾਕੀ ਮੰਤਰੀ ਇੱਥੇ ਪਹੁੰਚ ਜਾਂਦੇ ਨੇ। ਉਹ ਯਾਰ, ਤੁਸੀਂ ਆਪਦੀ ਇੰਟਰਨਲ ਪੋਲਿਟਿਕਸ ਕਰਨੀ ਹੈ, ਕਿਤੇ ਹੋਰ ਜਾ ਕੇ ਕਰੋ। ਉਹ ਸੋਚ ਤਾਂ ਲਓ, ਮਾਮਲਾ ਗੰਭੀਰ ਕਿੰਨਾ ਹੈ, ਸੀਰੀਅਸ ਕਿੰਨਾ ਹੈ ਔਰ ਕਿਸ ਤਰ੍ਹਾਂ ਦੀ ਤੁਹਾਡੀ ਬੇਫਿਕਰੀ ਹੈ। ਔਰ ਇਹੀ ਗੱਲ ਸੈਂਟਰ ਦੀ ਹੈ, ਅਸੀਂ ਜੀ ਪੰਜਾਬ ਦੇ ਜ਼ਖਮਾਂ ਤੇ ਮਲਮ ਲਾਉਣਾ ਚਾਹੁੰਦੇ ਹਾਂ। ਇੱਕ ਬਜ਼ੁਰਗ ਲੀਡਰ ਪਿਛਲੇ ਇੱਕ ਮਹੀਨੇ ਤੋਂ ਬੈਠਾ ਹੈ ਔਰ ਸਾਰਾ ਪੰਜਾਬ ਉਹਦੇ ਨਾਲ ਹੈ ਤੇ ਬਾਵਜੂਦ ਉਸ ਦੇ ਖਾਮੋਸ਼ੀ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੰਨਾ ਹਜ਼ਾਰੇ ਹਰੀ ਉਦੋਂ ਮਤਲਬ ਤਾਂ ਗਿਆਰਾਂ ਦਿਨ ਬੈਠੇ ਸੀ ਕਿ ਤੇਰਾਂ ਦਿਨ, ਤੇ ਦੋ ਦਿਨ ਹੋ ਗਏ ਸੀ ਸੈਸ਼ਨ, ਉਹ ਤੁਸੀਂ ਗੱਲ ਵੀ ਨਹੀਂ ਕਰਨੀ ਚਾਹੁੰਦੇ। ਆ ਜਿਹੜਾ ਸਾਡੇ ਪਾਰਲੀਮੈਂਟੇਰੀਅਨ ਆ, ਹੁਣ ਤਾਂ ਕਹਿਣ ਸੁਣਨ ਤੋਂ ਬਾਅਦ ਇਹਨਾਂ ਨੇ ਵੀ ਬੋਲਤਾ, ਕੋਈ ਬੰਦਾ ਗੱਲ ਨਹੀਂ ਕਰਨ ਚ ਇੰਟਰਸਟਿਡ ਗਾ। ਕੀ ਇਹ ਗਵਰਨਮੈਂਟ ਜ਼ਿੰਮੇਦਾਰ ਗਵਰਨਮੈਂਟ ਹੈ? ਔਰ ਰਹੀ ਗੱਲ ਹੈ ਇਸ ਬੰਦ ਦੀ, ਤਾਂ ਇਹ ਬੰਦ ਇਸ ਲਈ ਹੈ ਕਿ ਸਾਰੀ ਦੁਨੀਆ ਨੂੰ ਇਹ ਪਤਾ ਕਿ ਪੰਜਾਬ ਦਾ ਬੱਚਾ ਇਸ ਅੰਦੋਲਨ ਨਾਲ ਹੈ, ਡੱਲੇਵਾਲ ਸਾਹਿਬ ਨਾਲ ਹੈ, ਇਹਨਾਂ ਦੋਨਾਂ ਫੋਰਮਾਂ ਨਾਲ ਹੈ। ਇਸ ਕਰਕੇ ਔਰ ਇਹ ਜਿਵੇਂ ਪੰਧੇਰ ਸਾਹਿਬ ਨੇ ਹੁਣੇ ਕਿਹਾ ਕਿ ਅੰਦੋਲਨ ਇਹ ਜਿੰਨਾ ਵੀ ਬੰਦ ਹੋਊਗਾ, ਇਹ ਜ਼ਬਰਦਸਤੀ ਨਹੀਂ ਹੋਊਗਾ, ਇਹ ਸਵੈ ਇੱਛਾ ਨਾਲ ਹੋਊਗਾ। ਹਰ ਬੰਦਾ ਇਸ ਬੰਦ 'ਚ ਖੁਦ ਸ਼ਾਮਲ ਹੋਊਗਾ। ਔਰ ਇਹ ਜ਼ਰੂਰੀ ਹੈ ਕਿ ਅਸੀਂ ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਰੀ, ਉਹਨਾਂ ਨੂੰ ਦੱਸ ਸਕੀਏ ਕਿ ਪੰਜਾਬ ਕਿਹਦੇ ਨਾਲ ਹੈ। ਔਰ ਸਿਰਫ ਪੰਜਾਬ ਹੀ ਨਹੀਂ, ਤੁਸੀਂ ਮਾੜਾ ਜਿਹਾ ਗੇੜਾ ਮਾਰ ਕੇ ਵੇਖ ਲਓ, ਤੁਹਾਨੂੰ ਹਰਿਆਣਾ ਵੀ ਨਜ਼ਰ ਆਊਗਾ ਔਰ ਹਰ ਵਰਗ ਦੇ ਲੋਕ ਨਜ਼ਰ ਆਉਣਗੇ, ਹਰ ਕੈਟਾਗਰੀ ਦੇ ਲੋਕ ਨਜ਼ਰ ਆਉਣਗੇ। ਤੇ ਯਾਰ, ਤੁਸੀਂ ਫਿਰ ਵੀ ਗੱਲ ਨਹੀਂ ਕਰੋਗੇ? ਇੰਨਾ ਨਿਰਦਈਪੁਣਾ, ਇੰਨਾ ਜ਼ੁਲਮ ਕਿ ਨਾ ਤੁਹਾਨੂੰ ਤੁਰ ਕੇ ਅੱਗੇ ਜਾਣ ਦਿਆਂਗੇ, ਨਾ ਤੁਹਾਨੂੰ ਮਾਰਨ ਤੇ ਮਰਦਾਂ ਤੇ ਮਰ ਜਾਓ, ਗੱਲ ਨਹੀਂ ਕਰਾਂਗੇ ਤੁਹਾਡੇ ਨਾਲ। ਇੰਨੀ ਕੀੜੀ ਇਹਨਾਂ ਨੇ ਕਹਿਤਾ ਕਿ ਸਾਨੂੰ ਇੱਕ ਸੈਪਰੇਟ ਦੇਸ਼ ਚਾਹੀਦਾ। ਉਹ ਗੱਲਾਂ ਨੇ, ਡਿਮਾਂਡਸ ਨੇ, ਜਿਨ੍ਹਾਂ ਨੂੰ ਤੁਸੀਂ ਆਪਦੇ ਮੈਨੀਫੈਸਟੋ 'ਚ ਪਾ ਚੁੱਕੇ ਹੋ ਪਹਿਲਾਂ, ਜਿਹੜੇ ਸਾਡੇ ਪ੍ਰੈਜ਼ੈਂਟ ਪ੍ਰਾਈਮ ਮਿਨਿਸਟਰ ਕਹਿ ਚੁੱਕੇ ਨੇ ਕਿ ਸਾਹਿਬ ਦੇ ਬਿਆਨ ਨੂੰ ਜਦੋਂ ਆਂਦੇ ਸੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਕਵਾਂਗੇ। ਸੋ ਇਹ ਜ਼ਰੂਰੀ ਹੈ ਕਿ ਇਹਨਾਂ ਗੱਲਾਂ ਤੇ ਇਹ ਕੋਈ ਜਵਾਬ ਦੇਣ, ਔਰ ਜੇ ਨਹੀਂ ਦਿੰਦੇ ਤਾਂ ਪੰਜਾਬ ਨੂੰ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਬੰਦ ਨੂੰ ਪੂਰਨ ਸਵੈ ਇੱਛਾ ਨਾਲ ਸਫਲ ਕਰੀਏ। ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਪੰਜਾਬ ਪੱਧਰੀ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੁੱਖ ਇਸ਼ੂ ਸੀਗਾ, ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਦੇ ਸਬੰਧ ਵਿੱਚ ਤਿੰਨ ਸੌ ਸਤਾਰਾਂ ਦਿਨ ਤੋਂ ਲੈ ਕੇ ਇਹ ਮੋਰਚਾ ਇੱਥੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਜਿਹੜਾ ਚੱਲ ਰਿਹਾ ਹੈ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਸਾਡੀਆਂ ਮੰਗਾਂ ਵੀ ਜਾਇਜ਼ ਨੇ, ਮੰਗਾਂ ਹੱਕੀ ਨੇ। ਉਹਨਾਂ ਨੂੰ ਲਾਗੂ ਕਰਨ ਦੇ ਲਈ ਸੈਂਟਰ ਸਰਕਾਰ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਤਰਜੀਹ ਨਹੀਂ ਦੇ ਰਹੀ। ਇਹਨੂੰ ਮਤਲਬ ਕੋਈ ਇਸ ਪਾਸੇ ਉਹਨਾਂ ਦਾ ਲਗਾਅ ਨਹੀਂ ਹੈਗਾ। ਸੋ ਸਰਕਾਰਾਂ ਦੇ ਇਸ ਗਲਤ ਰਵੱਈਏ ਨੂੰ ਮੁੱਖ ਰੱਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲਾ, ਜਿਨ੍ਹਾਂ ਨੇ ਇਸ ਮੋਰਚੇ ਨੂੰ ਕਾਮਯਾਬ ਕਰਨ ਲਈ ਔਰ ਹੱਕੀ ਤੇ ਜਾਇਜ਼ ਮੰਗਾਂ ਨੂੰ ਲਾਗੂ ਕਰਵਾਉਣ ਲਈ ਔਰ ਡੁੱਬ ਰਹੀ ਮਜ਼ਦੂਰ ਕਿਸਾਨੀ ਨੂੰ ਬਚਾਉਣ ਦੇ ਲਈ ਉਹਨਾਂ ਨੇ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਉਸ ਦੇ ਸੰਬੰਧ ਵਿੱਚ ਜਦੋਂ ਸਰਕਾਰਾਂ ਗੁੰਗੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ, ਉਹਨਾਂ ਦੇ ਕੰਨ ਖੋਲ੍ਹਣ ਦੇ ਲਈ, ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਜਿਹੜੇ ਤਿੱਖੇ ਸੰਘਰਸ਼ ਜਿਹੜੇ ਵਿੱਢੇ ਜਾਂਦੇ ਨੇ ਔਰ ਦੋਨਾਂ ਕਿਸਾਨ ਫੋਰਮਾਂ ਵੱਲੋਂ ਜਿਹੜਾ ਤੀਹ ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਬੰਦ ਦੀ ਅਸੀਂ ਪੁਰਜੋਰ ਹਮਾਇਤ ਕਰਦੇ ਹਾਂ ਔਰ ਇਸ ਬੰਦ ਨੂੰ ਕਾਮਯਾਬ ਕਰਨ ਦੇ ਲਈ ਸਾਡੀ ਸਾਂਝਾ ਫੋਰਮ ਪੰਜਾਬ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, ਏਓ ਜੇ ਜਿਹੜਾ ਪੰਜਾਬ ਦੇ ਸਾਡੇ ਫਰੰਟ ਨੇ, ਸਾਂਝੇ ਫਰੰਟ, ਉਹ ਪੂਰਨ ਤੌਰ ਤੇ ਤੀਹ ਦਸੰਬਰ ਦੇ ਬੰਦ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸਬ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਕਰਦੇ ਹੋਏ ਇਸ ਬੰਦ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਣਾ ਸਮਰਥਨ ਦੇ ਕੇ ਕਾਮਯਾਬ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।
ਡੇਅਰੀ ਵਾਲੇ ਨੂੰ ਬੋਲਾ ਇੱਧਰੋਂ ਵਾਲੇ ਕਿ ਆ ਕੇ।